ਚੈਨਲ ਦੇਖ ਰਹੇ ਸਭ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਕੱਚੇ ਅੰਬਾਂ ਦੀ ਇੱਕ ਬਹੁਤ ਹੀ ਸਵਾਦਿਸ਼ਟ ਜਿਹੀ ਰੈਸਪੀ। ਉਹਦੇ ਵਾਸਤੇ ਮੈਂ ਕੱਚੇ ਅੰਬਾਂ ਨੂੰ ਉਬਾਲ ਲਿਆ ਏ ਅਤੇ ਹੁਣ ਮੈਂ ਉਸਦਾ ਗੁੱਦਾ ਜਿਹੜਾ ਹੈਗਾ ਵਾ ਸਾਰਾ, ਜਿਸ ਤਰ੍ਹਾਂ ਆਲੂ ਛਿੱਲ ਕੇ ਆਪਾਂ ਕਰੀਦੇ ਨਾ, ਸਾਰਾ ਗੁੱਦਾ ਜਿਹੜਾ ਅੰਬਾਂ ਦਾ ਜਿਹੜਾ ਉਹ ਉਤਾਰ ਲਿਆ ਏ ਚਮਚ ਦੀ ਸਹਾਇਤਾ ਦੇ ਨਾਲ। ਸਾਰਾ ਗੁੱਦਾ ਜਿਹੜਾ ਹੈਗਾ ਆਪਾਂ ਗਿਟਕ ਤੋਂ ਅਤੇ ਉਹਦੇ ਛਿੱਲੜਾਂ ਦੇ ਉੱਤੋਂ ਜਿਹੜਾ ਵਾ ਉਹ ਲਾਹ ਲੈਣਾ ਹੈਗਾ ਵਾ। ਅਤੇ ਇਹ ਇੰਨਾ ਕੁ ਜ਼ਿਆਦਾ ਗਾੜ੍ਹਾ ਜਿਹੜਾ ਗੁੱਦਾ ਹੁੰਦਾ ਵਾ ਲਾਹੁਣ ਤੋਂ ਬਾਅਦ ਕਿ ਜਦੋਂ ਅਸੀਂ ਇਸ ਨੂੰ ਚਮਚ ਤੋਂ ਥੱਲੇ ਵੀ ਡੇਗਾਂਗੇ ਤਾਂ ਥੱਲੇ ਨਹੀਂ ਡਿੱਗੇਗਾ। ਕਿਉਂ? ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਪਲਪ ਜਿਹੜਾ ਇਹਦਾ ਹੈਗਾ ਵਾ, ਇਹ ਬਹੁਤ ਹੀ ਜ਼ਿਆਦਾ ਸਮੂਥ ਕਰੀਮੀ ਦਾ, ਆਲੂਆਂ ਨੂੰ ਜਿੱਦਾਂ ਸਭ ਆਪਾਂ ਮੈਸ਼ ਕਰਦੇ ਨਾ, ਮਤਲਬ ਕਿ ਤੋੜਦੇ ਹੈਗੇ ਆ ਬੋਇਲ ਕਰਨ ਤੋਂ ਬਾਅਦ, ਉਸ ਤਰ੍ਹਾਂ ਦਾ ਹੀ ਬਣ ਜਾਂਦਾ ਹੈ। ਅਤੇ ਇਸ ਨੂੰ ਮੈਂ ਜਿਹੜਾ ਹੈਗਾ ਵਾ ਕੁੱਕਰ ਦੇ ਵਿੱਚ ਜਿਹੜਾ ਕਿੱਲੋ ਮੇਰੇ ਅੰਬ ਹੈਗੇ ਕੱਚੇ ਅੰਬ, ਅਤੇ ਇਹਨੂੰ ਮੈਂ ਇੱਕ ਵਿਸਲ ਜਿਹੜੀ ਵਜਾਈ ਹੈਗੀ ਸੀ, ਕਿਉਂਕਿ ਮੇਰੇ ਜਿਹੜੇ ਮੇਰੇ ਜਿਹੜੇ ਅੰਬ ਵਾ ਉਹਨਾਂ ਦਾ ਅੰਬਾਂ ਦਾ ਸਾਈਜ਼ ਜ਼ਿਆਦਾ ਮੋ ਵੱਡਾ ਨਹੀਂ ਸੀ ਹੈਗਾ। ਅਤੇ ਜੇਕਰ ਜ਼ਿਆਦਾ ਵੱਡਾ ਤੁਹਾਡਾ ਅੰਬਾਂ ਦਾ ਸਾਈਜ਼ ਹੈਗਾ ਤਾਂ ਉਹਨੂੰ ਤੁਸੀਂ ਦੋ ਵਿਸਲਾਂ ਜਿਹੜੀਆਂ ਮੈਂ ਕੁੱਕਰ ਦੇ ਵਿੱਚ ਉਹ ਦਵਾ ਕੇ ਇਹਨੂੰ ਜਿਹੜਾ ਹੈਗਾ ਵਾ ਬਿਲਕੁਲ ਆਲੂਆਂ ਦੀ ਤਰ੍ਹਾਂ ਜਿਹੜਾ ਵਾ ਇਹਨਾਂ ਨੂੰ ਮੈਸ਼ ਕਰ ਲੈਣਾ। ਹੁਣ ਮੈਂ ਬਿਲਕੁਲ ਇਹ ਮੈਸ਼ ਕਰ ਲਏ ਹੋਏ ਆ। ਦੇਖੋ ਬਿਲਕੁਲ ਕਿੰਨਾ ਸੰਘਣਾ ਹੈਗਾ ਵਾ ਇਹ, ਚਮਚ ਦੇ ਨਾਲ ਥੱਲੇ ਨਹੀਂ ਲੱਗਦਾ ਪਿਆ। ਇਹਨੂੰ ਅਸੀਂ ਇਹਦੇ ਵਾਸਤੇ ਹੁਣ ਇਹਦੇ ਵਿੱਚ ਅਸੀਂ ਜਿਹੜਾ ਵਾ ਉਹ ਮਿੱਠਾ ਪਾਵਾਂਗੇ। ਮਿੱਠੇ ਦੇ ਵਿੱਚ ਮਿੱਠਾ ਇਸ ਨੂੰ ਕਰਨ ਦੇ ਵਾਸਤੇ ਮੈਂ ਗੁੜ ਦੀਆਂ ਦੋ ਡਲੀਆਂ ਲਈਆਂ ਵਾ ਕਿੱਲੋ ਅੰਬਾਂ ਦੇ ਵਿੱਚ, ਅਤੇ ਉਹਨੂੰ ਜਿਹੜਾ ਹੈਗਾ ਮੈਂ ਦੋ ਘੰਟੇ ਵਾਸਤੇ ਜਿਹੜਾ ਵਾ ਪਾਣੀ ਦੇ ਵਿੱਚ ਛੱਡ ਦਿੱਤਾ ਸੀ ਅਤੇ ਇਹ ਮੈਲਟ ਸਾਰਾ ਹੋ ਗਿਆ, ਪਾਣੀ ਬਣ ਚੁੱਕਾ ਹੋਇਆ। ਇਹ ਸਾਰਾ ਦੇਖੋ ਪਾਣੀ ਬਣ ਗਿਆ ਹੋਇਆ ਵਾ, ਮਤਲਬ ਕਿ ਖੁਰ ਗਿਆ ਹੋਇਆ ਸਾਰਾ ਗੁੜ। ਅਤੇ ਪੀਸ ਨਹੀਂ, ਬਸ ਥੋੜ੍ਹਾ ਥੋੜ੍ਹਾ ਬਹੁਤਾ ਪੀਸ ਹੈਗਾ ਵਾ, ਇਹਨੂੰ ਅਸੀਂ ਹੁਣ ਇਹਨੂੰ ਰੱਖਾਂਗੇ ਨਹੀਂ। ਜਿਹੜਾ ਪੀਸ ਹੈਗਾ ਇਹਨੂੰ ਅਸੀਂ ਇਸੇ ਤਰ੍ਹਾਂ ਚੁੱਕ ਕੇ ਜਿਹੜਾ ਹੈਗਾ ਉਹ ਪਲਪ ਦੇ ਵਿੱਚ, ਜਿਹੜਾ ਅੰਬਾਂ ਦਾ ਪਲਪ ਹੈ, ਉਹਨੂੰ ਪਾ ਦੇਵਾਂਗੇ। ਅਤੇ ਇਸ ਨੂੰ ਅਸੀਂ ਜਿਹੜਾ ਛਾਣ ਕੇ ਜਿਹੜਾ ਹੈਗਾ ਇਹ ਸਾਰੇ ਨੂੰ ਜਿਹੜਾ ਪਾਣੀ ਜਿਹੜਾ ਗੁੜ ਦਾ ਹੈਗਾ ਇਹਨੂੰ ਪਲਪ ਦੇ ਵਿੱਚ, ਜਿਹੜਾ ਅੰਬ ਦਾ ਜਿਹੜਾ ਪਲਪ ਕੱਚੇ ਅੰਬ ਦਾ ਕੀਤਾ ਹੈ, ਉਹਦੇ ਵਿੱਚ ਅਸੀਂ ਜਿਹੜਾ ਵਾ ਉਹ ਪਾ ਦੇਵਾਂਗੇ ਇਹਨੂੰ। ਇਹ ਤੁਹਾਡੀ ਮਰਜ਼ੀ ਹੈਗੀ ਆਪਣੀ, ਤੁਸੀਂ ਕੱਚੇ ਅੰਬਾਂ ਦੇ ਵਿੱਚ ਜਿਹੜਾ ਵਾ ਇਹ ਅੰਬ ਗੁੜ ਦਾ ਵੀ ਬਣਾ ਸਕਦੇ ਹੋ, ਖੰਡ ਦਾ ਵੀ ਬਣਾ ਸਕਦੇ ਹੋ ਅਤੇ ਮਿਸ਼ਰੀ ਦਾ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈਗੀ ਆ। ਕਿਉਂਕਿ ਇਹ ਗਰਮੀ ਦੇ ਵਿੱਚ ਜਿਹੜਾ ਵਾ ਬਹੁਤ ਜ਼ਿਆਦਾ ਵਧੀਆ ਜਿਹੜੀ ਹੈਗੀ ਇਹ ਰੈਸਪੀ ਹੈਗੀ, ਦੇਸੀ ਰੈਸਪੀ ਹੈਗੀ ਆ। ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਖਾਂਦੇ ਹੁੰਦੇ ਸੀ। ਇਹ ਦੇਖੋ ਮੈਂ ਸਾਰਾ ਜਿਹੜਾ ਗੁੜ ਦਾ ਜਿਹੜਾ ਪੀਸ ਥੋੜ੍ਹਾ ਜਿਹਾ ਹੈਗਾ ਸੀ ਉਹ ਵੀ ਵਿੱਚ ਜਿਹੜਾ ਵਾ ਉਹ ਪਾ ਲਿਆ। ਅਤੇ ਹੁਣ ਆਪਾਂ ਥੋੜ੍ਹਾ ਜਿੰਨਾ ਕੌਲੇ ਦੇ ਵਿੱਚ ਪਾਣੀ ਪਾ ਕੇ, ਕਿਉਂਕਿ ਗੁੜ ਲੱਗਾ ਹੋਇਆ ਵਾ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਕਰਨਾ ਵੀ ਆਪਾਂ ਪਤਲਾ ਹੈਗਾ ਵਾ, ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਕੌਲੇ ਦੇ ਨਾਲ ਜਿਹੜਾ ਲੱਗਾ ਸੀ ਉਹ ਵੀ ਅਸੀਂ ਵਿੱਚ ਪਾ ਲਿਆ ਅਤੇ ਪੁਣ ਕੇ ਜਿਹੜਾ ਸੀ ਉਹਨੂੰ ਪਾ ਲਿਆ। ਇਹ ਜਿਹੜਾ ਜਿਹੜਾ ਜਿਹੜੀ ਰੈਸਪੀ ਬਣਦੀ ਪਈ ਹੈ ਗੜੰਬੇ ਦੀ, ਇਹ ਪਤਲਾ ਪਤਲਾ ਜਿਹੜਾ ਵਾ ਉਹ ਸਵਾਦ ਲੱਗਦਾ ਹੈਗਾ ਅਤੇ ਜਿਹੜਾ ਪੇਟ ਦੇ ਵਾਸਤੇ ਇੰਨਾ ਕੁ ਜ਼ਿਆਦਾ ਇਹ ਫਾਇਦੇਮੰਦ ਹੈਗਾ। ਡਾਈਜੈਸਟ ਚੀਜ਼ ਜਿਹੜੀ ਹੈ ਉਹ ਪੂਰੀ ਦੀ ਪੂਰੀ ਜਿਹੜੀ ਹੋ ਜਾਂਦੀ ਹੈਗੀ ਅਤੇ ਠੰਡਾ ਹੁੰਦਾ ਵਾ ਪੇਟ ਵਾਸਤੇ ਵੀ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ।
ਆਨਾ ਰੁਕ ਜਾ।
ਪਰ ਗਰਮੀ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਅਸੀਂ ਅੰਬ ਖਾਂਦੇ ਹੈਗੇ ਆ, ਉਹਦੇ ਨਾਲੋਂ ਕੱਚੇ ਅੰਬਾਂ ਦਾ ਕੁਛ ਵੀ ਤੁਸੀਂ ਕੋਈ ਵੀ ਚੀਜ਼ ਬਣਾ ਕੇ ਖਾਓਗੇ ਤਾਂ ਤੁਹਾਨੂੰ ਫਾਇਦਾ ਹੀ ਕਰੇਗਾ, ਨੁਕਸਾਨ ਨਹੀਂ ਕਰੇਗਾ।
ਹੁਣੇ ਵੀਡੀਓ ਬਣਾਉਂਦਾ ਪਿਆ, ਆ ਜਾਂਦੇ, ਰੁਕ ਜਾ ਉਹਨੂੰ।
ਦੇਖੋ ਦੂਜਾ ਕਿਉਂਕਿ ਇਹ ਠੰਡਾ ਹੁੰਦਾ ਹੈ ਅਤੇ ਇਹਦੇ ਵਿੱਚ ਜਦੋਂ ਅਸੀਂ ਸਾਰੇ ਮਸਾਲੇ ਪਾ ਦੇਵਾਂਗੇ ਅਤੇ ਇੱਕ ਪਤਲਾ ਜਿਹੜਾ ਵਾ ਉਹ ਸੂਪ ਦੀ ਤਰ੍ਹਾਂ ਪੀਵਾਂਗੇ ਤਾਂ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਜਿਹੜਾ ਮੈਂ ਅਸੀਂ ਇਹ ਸਾਰਾ ਪਲਪ ਕੀਤਾ ਹੋਇਆ ਵਾ, ਇਹ ਤੁਹਾਡੀ ਆਪਣੀ ਮਰਜ਼ੀ ਹੈਗੀ ਆ। ਅਗਰ ਤੁਸੀਂ ਆਪਣੇ ਮੂੰਹ ਵਿੱਚ ਰੇਸ਼ੇ ਦੇ ਨਹੀਂ ਲੈਣਾ ਚਾਹੁੰਦੇ, ਤੁਸੀਂ ਇੱਕ ਮਿਕਸੀ ਦਾ ਜਾਰ ਲਓ, ਉਹਦੇ 'ਚ ਜਿੰਨਾ ਵੀ ਪਲਪ ਕੱਢਿਆ ਹੋਇਆ ਉਸਨੂੰ ਸਾਰੇ ਨੂੰ ਇੱਕ ਇੱਕ ਦੋ ਵਾਰੀ ਜਿਹੜਾ ਹੈਗਾ ਉਹਨੂੰ ਗ੍ਰਾਈਂਡ ਕਰ ਲਓ ਅਤੇ ਬਿਲਕੁਲ ਤੁਹਾਡਾ ਸਮੂਥ ਬਣ ਜਾਏਗਾ। ਪਰ ਮੈਂ ਗ੍ਰਾਈਂਡਰ ਦੇ ਵਿੱਚ ਜਿਹਨੂੰ ਜਿਹੜਾ ਵਾ ਉਹ ਸਮੂਥ ਨਹੀਂ ਕੀਤਾ, ਮੈਂ ਸਿਰਫ ਹੱਥਾਂ ਦੇ ਨਾਲ ਇਹਨੂੰ ਮੈਸ਼ ਕੀਤਾ ਹੋਇਆ ਸੀ ਪਲਪ ਨੂੰ ਕੱਚੇ ਅੰਬਾਂ ਦੇ ਨੂੰ। ਅਤੇ ਹੁਣ ਮੈਂ ਜਿਹੜਾ ਮੋਟਾ ਮੋਟਾ ਥੋੜ੍ਹਾ ਹੈਗਾ ਵਾ ਉਹਨੂੰ ਇੱਕ ਚਮਚ ਦੀ ਸਹਾਇਤਾ ਦੇ ਨਾਲ ਜਿਹੜਾ ਵਾ ਇਹ ਸਾਰਾ ਜਿਹੜਾ ਵਾ ਦੇਖੋ ਇਹ ਤੋੜ ਲਵਾਂਗੇ, ਜਿਹੜੇ ਵੱਡੇ ਵੱਡੇ ਚੰਕਸ ਜਿਹੜੇ ਰਹਿੰਦੇ ਹੈਗੇ, ਟੁਕੜੇ ਬਣੇ ਹੋਏ ਆ ਅੰਬਾਂ ਦੇ, ਕਿਉਂਕਿ ਥੋੜ੍ਹਾ ਬਹੁਤਾ ਜਿਹੜਾ ਮੂੰਹ 'ਚ ਜਿਹੜਾ ਸਵਾਦ ਹੁੰਦਾ ਹੈਗਾ ਅਤੇ ਉਹਦਾ ਹੀ ਮਜ਼ਾ ਹੁੰਦਾ ਏ।
ਥੋੜਾ ਬੰਦ ਕਰ ਦੇ ਫਿਰ।
ਜਦੋਂ ਅਸੀਂ ਸਾਰਾ ਇੱਕਦਮ ਅਸੀਂ ਪੂਰਾ ਇਹਨੂੰ ਕਰ ਲੈਂਦੇ ਤਾਂ ਗਤਾਵਾ ਜਿਹਾ ਬਣ ਜਾਂਦਾ ਹੈਗਾ। ਇਸ ਕਰਕੇ ਮਿਕਸੀ ਦੇ ਵਿੱਚ ਨਾ ਕਰਨ ਦੇ ਨਾਲੋਂ ਮੈਂ ਇਹਨੂੰ ਸਾਰਾ ਜਿਹੜਾ ਹੱਥਾਂ ਦੇ ਵਿੱਚ ਜਿਹੜਾ ਵਾ ਉਹ ਮੈਸ਼ ਕੀਤਾ ਹੋਇਆ ਸਾਰੇ ਨੂੰ। ਇਹ ਸਾਰਾ ਜਿਹੜਾ ਪਲਪ ਹੈਗਾ ਸਾਰਾ ਮੈਸ਼ ਹੋ ਗਿਆ। ਹੁਣ ਜਦੋਂ ਇਹ ਮੈਸ਼ ਹੋ ਜਾਏਗਾ ਅਤੇ ਜਿਹੜੇ ਅਸੀਂ ਗਿਟਕਾਂ ਰੱਖੀਆਂ ਹੋਈਆਂ ਸੀ, ਉਹਦੇ ਵਿੱਚ ਅਸੀਂ ਥੋੜ੍ਹਾ ਬਹੁਤਾ ਗਿਟਕ ਜਿਹੜੀ ਹੈਗੀ ਉਹ ਵਿੱਚ ਪਾ ਲਾਂਗੇ ਇਹਦੇ, ਅਤੇ ਇੱਕ ਦੋ ਅਸੀਂ ਪੀਸ ਜਿਹੜੇ ਆ ਛਿਲਕੇ ਦੇ ਜਿਹੜੇ ਹੈਗੇ ਉਹ ਵੀ ਵਿੱਚ ਪਾ ਲਾਂਗੇ। ਉਹ ਇਸ ਕਰਕੇ ਕਿਉਂਕਿ ਅਗਰ ਗਰਮੀ ਦੇ ਗਰਮੀ ਦਾ ਮੌਸਮ ਹੈਗਾ ਵਾ ਅਤੇ ਲਾਈਟ ਜਿਹੜੀ ਆ ਉਹ ਬਾਰ ਬਾਰ ਜਾਂਦੀ ਰਹਿੰਦੀ ਹੈ, ਅਤੇ ਤੁਸੀਂ ਦੋ ਦਿਨ ਵੀ ਫਰਿੱਜ ਵਿੱਚ ਅਗਰ ਅਸੀਂ ਰੱਖ ਦਾਂਗੇ ਨਾ ਤਾਂ ਇਹ ਖਰਾਬ ਨਹੀਂ ਹੋਣਗੇ, ਕਿਉਂਕਿ ਅਸੀਂ ਇਹਦੇ ਵਿੱਚ ਅੰਬਾਂ ਦੇ ਛਿਲਕਾ ਅਤੇ ਗਿਟਕ ਜਿਹੜੀ ਆ ਉਹ ਪਾ ਦਿੱਤੀ ਹੋਈ ਆ, ਜਿਹਦੇ ਕਰਕੇ ਕਿ ਜਿਹੜਾ ਅਸੀਂ ਰੈਸਪੀ ਬਣਾਈ ਹੈਗੀ ਹੈ ਗੜੰਬੇ ਦੀ, ਉਹ ਖਰਾਬ ਨਹੀਂ ਜਾਏਗੀ। ਜਿਹਨਾਂ ਅਸੀਂ ਦੋ ਦਿਨ ਅਸੀਂ ਜਿਹੜਾ ਵਾ ਇਸ ਨੂੰ ਸਟੋਰ ਕਰਕੇ ਅੰਬ ਦੇ ਵਿੱਚ ਜਿਹੜਾ ਫਰਿੱਜ ਦੇ ਵਿੱਚ ਜਿਹੜੇ ਆ ਉਹ ਰੱਖ ਸਕਦੇ ਹਾਂ। ਹੁਣ ਦੇਖੋ ਇਹ ਪੂਰਾ ਜਿਹੜਾ ਵਾ ਬਿਲਕੁਲ ਹੋ ਗਿਆ ਏ ਪਤਲਾ ਪਤਲਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹਦੇ ਵਿੱਚ ਮੈਂ ਪਾਈ ਆ ਅੱਧਾ ਚਮਚ ਕਾਲਾ ਜਿਹੜੀ ਆ ਕਾਲੀ ਮਿਰਚ ਪਾਈ ਹੈ, ਕਿਉਂਕਿ ਕਾਲੀ ਮਿਰਚ ਦੇ ਨਾਲ ਇਹਦਾ ਟੇਸਟ ਜਿਹੜਾ ਵਾ ਉਹ ਬਹੁਤ ਹੀ ਵਧੀਆ ਜਿਹੜਾ ਵਾ ਜਾਂਦਾ ਹੈਗਾ। ਹੁਣ ਇਹਦੇ ਵਿੱਚ ਅਸੀਂ ਸੇਂਧਾ ਨਮਕ ਪਾ ਦੇਵਾਂਗੇ, ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਸੇਂਧਾ ਨਮਕ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਚਿੱਟਾ ਨਮਕ ਜਿਹੜਾ ਵਾ ਉਹ ਵੀ ਪਾ ਸਕਦੇ। ਇਹਦੇ ਸੇਂਧਾ ਨਮਕ ਵੀ ਪਾ ਦਿੱਤਾ ਅਸੀਂ, ਥੋੜ੍ਹਾ ਜਿੰਨਾ ਆਪਾਂ ਇਹਦੇ ਵਿੱਚ ਜਿਹੜਾ ਵਾ ਉਹ ਕਾਲਾ ਲੂਣ ਵੀ ਪਾਵਾਂਗੇ। ਉਹਦੇ ਨਾਲ ਜਿਹੜਾ ਵਾ ਇਹਦਾ ਟੇਸਟ ਜਿਹੜਾ ਵਾ ਹੋਰ ਜ਼ਿਆਦਾ ਵੱਧ ਜਾਂਦਾ ਹੈਗਾ। ਕਾਲਾ ਲੂਣ ਪਾਵਾਂਗੇ ਅਸੀਂ ਇਹਦੇ ਵਿੱਚ, ਨਾਲ ਹੀ ਅੱਧਾ ਚਮਚ ਜਿਹੜਾ ਵਾ ਕਾਲਾ ਲੂਣ ਪਾਵਾਂਗੇ, ਕਿਉਂਕਿ ਅਸੀਂ ਜਿਹੜਾ ਵਾ ਦੂਜਾ ਸੇਂਧਾ ਨਮਕ ਵੀ ਪਾਇਆ ਹੋਇਆ। ਇਹਦੇ ਨਾਲ ਹੀ ਅਸੀਂ ਭੁੰਨਿਆ ਹੋਇਆ ਜਿਹੜਾ ਜੀਰਾ ਵਾ ਉਹ ਵੀ ਪਾ ਦੇਵਾਂਗੇ। ਭੁੰਨੇ ਹੋਏ ਜੀਰੇ ਦਾ ਵੀ ਟੇਸਟ ਜਿਹੜਾ ਵਾ ਬਹੁਤ ਹੀ ਲਾਜਵਾਬ ਆਉਂਦਾ ਹੈਗਾ ਅਤੇ ਨਾਲੇ ਪੇਟ ਦੇ ਵਾਸਤੇ ਜਿਹੜਾ ਹੈਗਾ ਵਾ ਉਹ ਬਹੁਤ ਹੀ ਠੰਡਾ ਹੁੰਦਾ। ਭੁੰਨਿਆ ਜੀਰਾ ਵੀ ਅਸੀਂ ਪਾ ਦਿੱਤਾ ਅੱਧਾ ਚਮਚ, ਅਤੇ ਨਾਲ ਹੀ ਅਸੀਂ ਇਹਦੇ ਵਿੱਚ ਥੋੜ੍ਹਾ ਜਿੰਨਾ ਜਿਹੜਾ ਵਾ ਉਹ ਗਰਮ ਮਸਾਲਾ ਪਾ ਦਾਂਗੇ। ਗਰਮ ਮਸਾਲਾ ਜ਼ਿਆਦਾ ਨਹੀਂ ਆਪਾਂ ਪਾਵਾਂਗੇ, ਥੋੜ੍ਹਾ ਜਿੰਨਾ ਹੀ ਪਾਵਾਂਗੇ, ਕਿਉਂਕਿ ਫਿਰ ਨਹੀਂ ਤਾਂ ਮਸਾਲੇ ਦੇ ਜਿਹੜਾ ਸਵਾਦ ਹੈਗਾ ਵਾ ਉਹ ਜਿਹੜੀ ਰੈਸਪੀ ਐਕਚੁਅਲ ਜਿਹੜੀ ਅਸਲ ਰੈਸਪੀ ਜਿਹੜੀ ਉਹਦਾ ਸਵਾਦ ਨਾ ਦੇ ਕੇ ਜਿਹੜੇ ਮਸਾਲੇ ਹੈਗੇ ਉਹ ਤੇਜ਼ ਜਿਹੜੇ ਅਸੀਂ ਮਸਾਲੇ ਪਾਵਾਂਗੇ ਉਹਨਾਂ ਦਾ ਸਵਾਦ ਆਉਣਾ ਸ਼ੁਰੂ ਹੋ ਜਾਏਗਾ। ਇਸ ਲਈ ਕਾਲੀ ਮਿਰਚ, ਕਾਲੇ ਲੂਣ ਦਾ ਫਲੇਵਰ ਜਿਹੜਾ ਵਾ ਇਹ 'ਚ ਮੇਨ ਜ਼ਿਆਦਾ ਹੈਗਾ ਵਾ, ਜਿਹਦੇ ਨਾਲ ਕਿ ਇਸ ਇਹਦੀ ਰੈਸਪੀ ਜਿਹੜੀ ਆ ਉਹ ਬਹੁਤ ਜ਼ਿਆਦਾ ਸਵਾਦ ਬਣ ਜਾਂਦੀ ਹੈ।
ਜੀਰਾ ਪਹਿਲਾਂ ਪਾ ਦਿੱਤਾ ਸੀ ਤੇ ਹੁਣ ਗਰਮ ਮਸਾਲਾ, ਹੁਣ ਅਸੀਂ ਪਾਉਣਾ ਜੀਰਾ, ਗਰਮ ਮਸਾਲਾ।
ਬਾਕੀ ਇਹਦੇ ਵਿੱਚ ਲਾਲ ਮਿਰਚ ਜਿਹੜੀ ਹੈ ਉਹ ਓਪਸ਼ਨਲ ਹੁੰਦੀ ਹੈ। ਲਾਲ ਮਿਰਚ ਅਗਰ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਅਗਰ ਜ਼ਿਆਦਾ ਤੁਸੀਂ ਸਪਾਈਸੀ ਬਣਾਉਣਾ ਚਾਹੁੰਦੇ ਹੋ। ਅਗਰ ਨਹੀਂ ਪਾਉਣਾ ਚਾਹੁੰਦੇ ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਇਹਦੇ ਵਿੱਚ ਲਾਲ ਮਿਰਚ ਦਾ ਬਿਲਕੁਲ ਵੀ ਜਿਹੜਾ ਵਾ ਉਹ ਪ੍ਰਯੋਗ ਨਹੀਂ ਕੀਤਾ। ਹੁਣ ਅਸੀਂ ਅਸੀਂ ਸਾਰੇ ਮਸਾਲੇ ਨੂੰ ਜਿਹੜਾ ਵਾ ਇਸ ਇਹਨੂੰ ਜੋ ਵੀ ਮਸਾਲੇ ਪਾਏ ਆ ਇਸ ਵਿੱਚ ਗੜੰਬੇ ਦੇ ਵਿੱਚ, ਉਹਨੂੰ ਹਿਲਾ ਲਾਂਗੇ ਅਤੇ ਬਿਲਕੁਲ ਅਸੀਂ ਇਹਨੂੰ ਜਿਹੜਾ ਠੰਡਾ ਕਰਕੇ, ਚਿਲਡ ਕਰਕੇ ਜਿਹੜਾ ਹੈਗਾ ਵਾ ਉਹ ਸਰਵ ਕਰਾਂਗੇ, ਤਾਂ ਕਿ ਜਿਹੜਾ ਸਾਡਾ ਪੇਟ ਜਿਹੜਾ ਹੈਗਾ ਉਹ ਬਿਲਕੁਲ ਡਾਈਜੈਸਟ ਹੋ ਜਾਏ ਜੋ ਅਸੀਂ ਮਸਾਲੇ ਪਾਏ ਆ, ਅਤੇ ਜਿਹੜਾ ਪਚ ਜਾਏ, ਸਾਨੂੰ ਠੰਡਾ ਠੰਡਾ ਫੀਲ ਹੋਵੇ। ਰੈਸਪੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ please like, share, subscribe channel ਨੂੰ ਜ਼ਰੂਰ ਕਰਿਆ ਕਰੋ। ਹੁਣ ਇਹ ਸਾਰਾ ਦੇਖੋ ਸਾਡਾ ਗੜੰਬਾ ਬਣ ਗਿਆ ਹੋਇਆ ਏ। ਅਤੇ ਇਹ ਇੱਕ ਹੈਗੀ ਸੀ ਪੰਜਾਬ ਦੀ ਦੇਸੀ ਜਿਹੀ ਰੈਸਪੀ, ਜੋ ਕਿ ਅੱਜ ਕੱਲ੍ਹ ਅਸੀਂ ਭੁੱਲਦੇ ਜਾਂਦੇ ਪਏ ਹਾਂ। ਲੋੜ ਹੈ ਸਾਨੂੰ ਪੁਰਾਣੀਆਂ ਰੈਸਪੀਆਂ ਜਿਹੜੀਆਂ ਵਾ ਉਹ ਅਜਮਾਉਣ ਦੀ, ਉਹਨਾਂ ਨੂੰ ਅਪਣਾਉਣ ਦੀ। ਧੰਨਵਾਦ ਜੀ।